Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ। ਇਸ ਪੁਸਤਕ ਤੋਂ ਵੱਧ ਤੋਂ ਵੱਧ ਲਾਭ ਉਠਾਉਣ ਦੇ 9 ਤਰੀਕੇ। ਜੇਕਰ ਤੁਸੀਂ ਇਸ ਪੁਸਤਕ ਤੋਂ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਵਿੱਚ ਇੱਕ ਚੀਜ਼ ਹੋਣੀ ਚਾਹੀਦੀ ਹੈ ਜੋ ਕਿਸੇ ਵੀ ਨਿਯਮ ਜਾਂ ਤਕਨੀਕ ਤੋਂ ਵੱਧ ਮਹੱਤਵਪੂਰਨ ਹੈ। ਜਦੋਂ ਤੱਕ ਤੁਹਾਡੇ ਵਿੱਚ ਇਹ ਬੁਨਿਆਦੀ ਚੀਜ਼ ਨਹੀਂ ਹੈ, ਉਦੋਂ ਤੱਕ ਤੁਹਾਨੂੰ ਹਜ਼ਾਰਾਂ ਤਰੀਕੇ ਦੱਸ ਦੇਣ ਦਾ ਵੀ ਕੋਈ ਲਾਭ ਨਹੀਂ ਹੋਵੇਗਾ। ਜੇਕਰ ਤੁਹਾਡੇ ਵਿੱਚ ਇਹ ਬੁਨਿਆਦੀ ਚੀਜ਼ ਹੈ, ਤਾਂ ਤੁਸੀਂ ਬਿਨਾਂ ਕਿਸੇ ਸਲਾਹ ਦੇ ਇਸ ਪੁਸਤਕ ਤੋਂ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ। ਇਹ ਜਾਦੂਈ ਚੀਜ਼ ਕੀ ਹੈ? ਹੋਰ ਕੁਝ ਨਹੀਂ, ਸਿਰਫ ਇਹ ਕਿ ਤੁਹਾਡੇ ਵਿੱਚ ਸਿੱਖਣ ਦੀ ਗਹਿਰੀ ਲਾਲਸਾ ਹੋਵੇ, ਲੋਕਾਂ ਦਾ ਦਿਲ ਜਿੱਤਣ ਅਤੇ ਉਹਨਾਂ ਨੂੰ ਪ੍ਰਭਾਵਿਤ ਕਰਨ ਦੀ ਮਜ਼ਬੂਤ ਇੱਛਾ ਹੋਵੇ। ਤੁਸੀਂ ਇਸ ਇੱਛਾ ਨੂੰ ਕਿਵੇਂ ਵਿਕਸਿਤ ਕਰ ਸਕਦੇ ਹੋ? ਲਗਾਤਾਰ ਆਪਣੇ ਆਪ ਨੂੰ ਇਹ ਯਾਦ ਦਿਵਾ ਕੇ ਕਿ ਇਹ ਸਿਧਾਂਤ ਤੁਹਾਡੇ ਲਈ ਸੱਚਮੁੱਚ ਮਹੱਤਵਪੂਰਨ ਹਨ। ਕਲਪਨਾ ਕਰੋ ਕਿ ਇਸ ਕਲਾ ਨੂੰ ਸਿੱਖ ਲੈਣ ਨਾਲ ਤੁਹਾਡਾ ਜੀਵਨ ਜ਼ਿਆਦਾ ਖੁਸ਼ਹਾਲ, ਸੰਪੂਰਨ ਅਤੇ ਸੁਖਦਾਈ ਹੋ ਜਾਵੇਗਾ। ਆਪਣੇ ਆਪ ਨੂੰ ਵਾਰ-ਵਾਰ ਇਹ ਕਹੋ, ਲੋਕਾਂ ਨਾਲ ਮੈਂ ਕਿਵੇਂ ਵਿਹਾਰ ਕਰਦਾ ਹਾਂ, ਇਸ ਤੇ ਮੇਰੀ ਹਰਮਨ ਪਿਆਰਤਾ, ਮੇਰਾ ਸੁੱਖ ਅਤੇ ਮੇਰਾ ਸਨਮਾਨ ਨਿਰਭਰ ਕਰਦਾ ਹੈ। ਹਰ ਅਧਿਆਇ ਨੂੰ ਪਹਿਲਾਂ ਤਾਂ ਤੇਜ਼ੀ ਨਾਲ ਪੜ੍ਹ ਜਾਓ ਤਾਂ ਕਿ ਤੁਹਾਨੂੰ ਮੋਟੀਆਂ-ਮੋਟੀਆਂ ਗੱਲਾਂ ਸਮਝ ਵਿੱਚ ਆ ਜਾਣ। ਫਿਰ ਸ਼ਾਇਦ ਤੁਸੀਂ ਅਗਲੇ ਅਧਿਆਇ ਪੜ੍ਹਨ ਲਈ ਉਤਸੁਕ ਹੋਵੋਗੇ, ਪਰ ਅਜਿਹਾ ਨਾ ਕਰੋ। ਜੇਕਰ ਤੁਸੀਂ ਸੱਚਮੁੱਚ ਆਪਣੇ ਵਿਹਾਰ ਨੂੰ ਸੁਧਾਰਨਾ ਚਾਹੁੰਦੇ ਹੋ, ਜੇਕਰ ਤੁਸੀਂ ਸੱਚਮੁੱਚ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕਲਾ ਸਿੱਖਣੀ ਚਾਹੁੰਦੇ ਹੋ, ਤਾਂ ਵਾਪਸ ਮੁੜੋ ਅਤੇ ਹਰ ਅਧਿਆਇ ਨੂੰ ਦੁਬਾਰਾ ਪੜ੍ਹੋ। ਅੱਗੇ ਚੱਲ ਕੇ ਤੁਸੀਂ ਇਹ ਜਾਣ ਜਾਓਗੇ ਕਿ ਅਜਿਹਾ ਕਰਨ ਨਾਲ ਤੁਹਾਡਾ ਸਮਾਂ ਵੀ ਬਚਦਾ ਹੈ ਅਤੇ ਤੁਹਾਨੂੰ ਬਿਹਤਰ ਨਤੀਜੇ ਵੀ ਮਿਲਦੇ ਹਨ। ਪੜ੍ਹਦੇ ਸਮੇਂ ਵਿੱਚੋਂ ਰੁਕ ਕੇ ਹਰ ਸੁਝਾਅ ਬਾਰੇ ਸੋਚੋ, ਖੁਦ ਨੂੰ ਪੁੱਛੋ ਕਿ ਤੁਸੀਂ ਇਸ ਨੂੰ ਆਪਣੇ ਜੀਵਨ ਵਿੱਚ ਕਦੋਂ ਅਤੇ ਕਿਵੇਂ ਲਾਗੂ ਕਰ ਸਕਦੇ ਹੋ। ਪੜ੍ਹਦੇ ਸਮੇਂ ਪੈਨਸਿਲ, ਪੈਨ, ਮੈਜਿਕ ਮਾਰਕਰ ਜਾਂ ਹਾਈਲਾਈਟਰ ਹੱਥ ਵਿੱਚ ਰੱਖੋ। ਜਦੋਂ ਵੀ ਕੋਈ ਸੁਝਾਅ ਤੁਹਾਨੂੰ ਉਪਯੋਗੀ ਲੱਗੇ ਤਾਂ ਉਸ ਦੇ ਨਾਲ ਜਾਂ ਹੇਠਾਂ ਲਾਈਨ ਖਿੱਚ ਦਿਓ। ਜੇਕਰ ਤੁਹਾਨੂੰ ਇਹ ਚਾਰ ਸਿਤਾਰਾ ਸੁਝਾਅ ਲੱਗੇ ਤਾਂ ਹਰ ਵਾਕ ਦੇ ਹੇਠਾਂ ਲਾਈਨ ਖਿੱਚ ਦਿਓ ਜਾਂ ਇਸ ਨੂੰ ਹਾਈਲਾਈਟ ਕਰ ਦਿਓ ਜਾਂ ਇਸ ਤਰ੍ਹਾਂ ਚਾਰ ਸਿਤਾਰੇ ਬਣਾ ਦਿਓ। ਪੁਸਤਕ ਤੇ ਨਿਸ਼ਾਨ ਲਗਾ ਦੇਣ ਨਾਲ ਪੜ੍ਹਨਾ ਜ਼ਿਆਦਾ ਦਿਲਚਸਪ ਹੋ ਜਾਂਦਾ ਹੈ। ਜਦੋਂ ਆਪਾਂ ਪੁਸਤਕ ਨੂੰ ਦੁਬਾਰਾ ਪੜ੍ਹਦੇ ਹਾਂ ਤਾਂ ਸਾਨੂੰ ਬਹੁਤ ਸੁਵਿਧਾ ਹੁੰਦੀ ਹੈ। ਮੈਂ ਇੱਕ ਅਜਿਹੀ ਔਰਤ ਨੂੰ ਜਾਣਦਾ ਹਾਂ ਜੋ ਪਿਛਲੇ 15 ਸਾਲਾਂ ਤੋਂ ਇੱਕ ਵੱਡੀ ਬੀਮਾ ਕੰਪਨੀ ਵਿੱਚ ਦਫ਼ਤਰ ਮੈਨੇਜਰ ਹੈ। ਹਰ ਮਹੀਨੇ ਉਹ ਉਹਨਾਂ ਬੀਮਾ ਇਕਰਾਰਨਾਮਿਆਂ ਨੂੰ ਪੜ੍ਹਦੀ ਹੈ ਜੋ ਉਸ ਦੀ ਕੰਪਨੀ ਨੇ ਉਸ ਮਹੀਨੇ ਜਾਰੀ ਕੀਤੇ ਹੁੰਦੇ ਹਨ। ਮਹੀਨੇ ਦਰ ਮਹੀਨੇ ਅਤੇ ਸਾਲ ਦਰ ਸਾਲ ਉਹ ਉਹਨਾਂ ਹੀ ਇਕਰਾਰਨਾਮਿਆਂ ਨੂੰ ਪੜ੍ਹਦੀ ਹੈ। ਕਿਉਂ? ਕਿਉਂਕਿ ਅਨੁਭਵ ਨੇ ਉਸ ਨੂੰ ਸਿਖਾ ਦਿੱਤਾ ਹੈ ਕਿ ਇਸੇ ਤਰੀਕੇ ਨਾਲ ਉਹ ਇਹਨਾਂ ਇਕਰਾਰਨਾਮਿਆਂ ਦੇ ਵੇਰਵਿਆਂ ਨੂੰ ਯਾਦ ਰੱਖ ਸਕਦੀ ਹੈ।
ਮੈਂ ਇੱਕ ਵਾਰ ਸਰਵਜਨਕ ਸੰਵਾਦ ਦੀ ਕਲਾ ਬਾਰੇ ਇੱਕ ਪੁਸਤਕ ਲਿਖੀ, ਜਿਸ ਵਿੱਚ ਮੈਨੂੰ ਲਗਭਗ 2 ਸਾਲ ਲੱਗੇ, ਪਰ ਮੈਂ ਦੇਖਿਆ ਕਿ ਸਮੇਂ-ਸਮੇਂ ਤੇ ਮੈਨੂੰ ਆਪਣੇ ਲਿਖੇ ਹੋਏ ਪਿਛਲੇ ਅਧਿਆਇਆਂ ਨੂੰ ਵਾਰ-ਵਾਰ ਪੜ੍ਹਨਾ ਪੈਂਦਾ ਸੀ ਤਾਂ ਕਿ ਮੈਂ ਯਾਦ ਰੱਖ ਸਕਾਂ ਕਿ ਮੈਂ ਆਪਣੀ ਹੀ ਪੁਸਤਕ ਵਿੱਚ ਕੀ ਲਿਖਿਆ ਹੈ। ਇਹ ਬਹੁਤ ਹੀ ਹੈਰਾਨੀਜਨਕ ਹੈ ਕਿ ਅਸੀਂ ਕਿੰਨੀ ਤੇਜ਼ੀ ਨਾਲ ਭੁੱਲ ਜਾਂਦੇ ਹਾਂ। ਜੇਕਰ ਤੁਸੀਂ ਇਸ ਪੁਸਤਕ ਤੋਂ ਲੰਮੇ ਸਮੇਂ ਤੱਕ ਫਾਇਦਾ ਉਠਾਉਣਾ ਚਾਹੁੰਦੇ ਹੋ, ਤਾਂ ਇਹ ਨਾ ਸੋਚੋ ਕਿ ਕੇਵਲ ਇੱਕ ਵਾਰੀ ਸਰਸਰੀ ਤੌਰ ਤੇ ਪੜ੍ਹਨ ਨਾਲ ਹੀ ਕੰਮ ਸਰ ਜਾਵੇਗਾ। ਇਸ ਨੂੰ ਪੂਰੇ ਧਿਆਨ ਨਾਲ ਪੜ੍ਹਨ ਤੋਂ ਬਾਅਦ ਤੁਹਾਨੂੰ ਹਰ ਮਹੀਨੇ ਇਸ ਨੂੰ ਦੁਬਾਰਾ ਪੜ੍ਹਨਾ ਚਾਹੀਦਾ ਹੈ। ਤੁਸੀਂ ਇਸ ਨੂੰ ਹਰ ਰੋਜ਼ ਆਪਣੇ ਮੇਜ਼ ਤੇ ਰੱਖੋ ਅਤੇ ਕਦੇ-ਕਦੇ ਸਮਾਂ ਕੱਢ ਕੇ ਇਸ ਤੇ ਨਜ਼ਰ ਮਾਰਦੇ ਰਹੋ। ਆਪਣੇ ਆਪ ਨੂੰ ਲਗਾਤਾਰ ਯਾਦ ਦਿਵਾਉਂਦੇ ਰਹੋ ਕਿ ਅਜਿਹਾ ਕਰਨ ਨਾਲ ਤੁਹਾਡੇ ਸਾਹਮਣੇ ਸੁਧਾਰ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਖੁੱਲ੍ਹ ਜਾਣਗੀਆਂ। ਯਾਦ ਰੱਖੋ ਕਿ ਲਗਾਤਾਰ ਪੜ੍ਹਨ ਅਤੇ ਇਹਨਾਂ ਤੇ ਅਮਲ ਕਰਨ ਨਾਲ ਹੀ ਤੁਸੀਂ ਇਹਨਾਂ ਸਿਧਾਂਤਾਂ ਦਾ ਸਹੀ ਲਾਭ ਉਠਾ ਸਕਦੇ ਹੋ। ਯਾਦ ਰੱਖੋ, ਇਹ ਸਿਧਾਂਤ ਉਦੋਂ ਹੀ ਕੰਮ ਕਰਦੇ ਹਨ ਜਦੋਂ ਇਹਨਾਂ ਤੇ ਅਮਲ ਕੀਤਾ ਜਾਵੇ। ਇਸ ਤੋਂ ਇਲਾਵਾ ਕੋਈ ਦੂਜਾ ਉਪਾਅ ਨਹੀਂ ਹੈ। ਬਰਨਾਰਡ ਸ਼ਾਹ ਨੇ ਇੱਕ ਵਾਰ ਲਿਖਿਆ ਸੀ, ਜੇਕਰ ਤੁਸੀਂ ਕਿਸੇ ਨੂੰ ਕੁਝ ਸਿਖਾਉਣਾ ਚਾਹੋਗੇ ਤਾਂ ਉਹ ਕਦੇ ਵੀ ਨਹੀਂ ਸਿੱਖੇਗਾ। ਸ਼ਾਹ ਨੇ ਸੱਚ ਕਿਹਾ ਸੀ, ਸਿੱਖਣਾ ਇੱਕ ਸਰਗਰਮ ਹਿੱਸੇਦਾਰੀ ਹੈ। ਅਸੀਂ ਕਦੇ-ਕਦੇ ਹੀ ਸਿੱਖਦੇ ਹਾਂ। ਜੇਕਰ ਤੁਸੀਂ ਇਸ ਪੁਸਤਕ ਦੇ ਸਿਧਾਂਤਾਂ ਤੇ ਅਮਲ ਕਰਨ ਦੀ ਇੱਛਾ ਰੱਖਦੇ ਹੋ, ਤਾਂ ਆਪਣੇ ਜੀਵਨ ਵਿੱਚ ਇਹਨਾਂ ਦੀ ਵਰਤੋਂ ਕਰੋ। ਹਰ ਮੌਕੇ ਤੇ ਇਹਨਾਂ ਨਿਯਮਾਂ ਤੇ ਅਮਲ ਕਰੋ। ਜੇਕਰ ਤੁਸੀਂ ਅਜਿਹਾ ਨਹੀਂ ਕਰੋਗੇ, ਤਾਂ ਤੁਸੀਂ ਇਹਨਾਂ ਨੂੰ ਭੁੱਲ ਜਾਓਗੇ। ਦਿਮਾਗ ਵਿੱਚ ਕੇਵਲ ਉਹੀ ਵਿਚਾਰ ਸਥਾਈ ਰੂਪ ਵਿੱਚ ਰਹਿੰਦੇ ਹਨ ਜਿਨ੍ਹਾਂ ਦੀ ਵਰਤੋਂ ਅਸੀਂ ਲੰਮੇ ਸਮੇਂ ਤੱਕ ਕਰਦੇ ਹਾਂ। ਸ਼ਾਇਦ ਤੁਹਾਡੇ ਲਈ ਇਹਨਾਂ ਸੁਝਾਵਾਂ ਤੇ ਹਮੇਸ਼ਾ ਅਮਲ ਕਰਨਾ ਮੁਸ਼ਕਲ ਹੋਵੇ। ਮੈਂ ਇਹ ਸਮਝ ਸਕਦਾ ਹਾਂ। ਮੈਂ ਇਹ ਪੁਸਤਕ ਲਿਖੀ ਹੈ, ਫਿਰ ਵੀ ਆਪਣੇ ਹੀ ਸਿਖਾਏ ਹੋਏ ਸਿਧਾਂਤਾਂ ਤੇ ਅਮਲ ਕਰਨਾ ਮੇਰੇ ਲਈ ਅਕਸਰ ਮੁਸ਼ਕਿਲ ਹੁੰਦਾ ਹੈ। ਉਦਾਹਰਣ ਦੇ ਤੌਰ ਤੇ, ਜਦੋਂ ਤੁਸੀਂ ਗੁੱਸੇ ਵਿੱਚ ਹੁੰਦੇ ਹੋ ਤਾਂ ਦੂਜੇ ਦੇ ਨਜ਼ਰੀਏ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਮੁਸ਼ਕਿਲ ਹੁੰਦੀ ਹੈ ਅਤੇ ਉਸ ਦੀ ਬੁਰਾਈ ਜਾਂ ਆਲੋਚਨਾ ਕਰਨੀ ਸਰਲ ਹੁੰਦੀ ਹੈ। ਗਲਤੀ ਕੱਢਣੀ ਤਾਰੀਫ ਨਾਲੋਂ ਹਮੇਸ਼ਾ ਸੌਖੀ ਹੁੰਦੀ ਹੈ। ਆਪਣੀ ਮਨਪਸੰਦ ਚੀਜ਼ ਬਾਰੇ ਗੱਲਾਂ ਕਰਨੀਆਂ ਦੂਜੇ ਦੀ ਮਨਪਸੰਦ ਚੀਜ਼ ਬਾਰੇ ਗੱਲ ਕਰਨ ਤੋਂ ਹਮੇਸ਼ਾ ਸੌਖੀਆਂ ਹੁੰਦੀਆਂ ਹਨ। ਤਾਂ ਜਦੋਂ ਤੁਸੀਂ ਇਹ ਪੁਸਤਕ ਪੜ੍ਹੋ ਤਾਂ ਇਹ ਯਾਦ ਰੱਖੋ ਕਿ ਤੁਸੀਂ ਕੇਵਲ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਨਵੀਆਂ ਆਦਤਾਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਅਤੇ ਹਾਂ, ਤੁਸੀਂ ਨਵੀਂ ਜੀਵਨ ਸ਼ੈਲੀ ਲਈ ਯਤਨ ਕਰ ਰਹੇ ਹੋ। ਇਸ ਵਿੱਚ ਸਮੇਂ ਦੀ ਵੀ ਜ਼ਰੂਰਤ ਹੁੰਦੀ ਹੈ, ਲਗਨ ਦੀ ਵੀ ਅਤੇ ਰੋਜ਼ਾਨਾ ਅਭਿਆਸ ਦੀ ਵੀ।
ਇਹਨਾਂ ਪੰਨਿਆਂ ਨੂੰ ਅਕਸਰ ਪੜ੍ਹੋ। ਅਜਿਹਾ ਸਮਝੋ ਕਿ ਇਹ ਮਨੁੱਖੀ ਸੰਬੰਧਾਂ ਬਾਰੇ ਇੱਕ ਵਰਕਿੰਗ ਹੈਂਡਬੁੱਕ ਹੈ। ਜਦੋਂ ਵੀ ਤੁਹਾਡੇ ਸਾਹਮਣੇ ਕੋਈ ਭਾਵਨਾਤਮਕ ਸਮੱਸਿਆ ਆਵੇ, ਜਿਵੇਂ ਬੱਚੇ ਨੂੰ ਝਿੜਕਦੇ ਸਮੇਂ, ਆਪਣੀ ਪਤਨੀ ਨੂੰ ਮਨਾਉਂਦੇ ਸਮੇਂ ਜਾਂ ਨਾਰਾਜ਼ ਗਾਹਕ ਨਾਲ ਗੱਲ ਕਰਦੇ ਸਮੇਂ, ਤਾਂ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖੋ। ਭਾਵਨਾਵਾਂ ਸਾਨੂੰ ਅਕਸਰ ਗਲਤ ਰਸਤੇ ਤੇ ਲੈ ਜਾਂਦੀਆਂ ਹਨ। ਇਸ ਦੀ ਬਜਾਏ ਇਸ ਪੁਸਤਕ ਦੇ ਜਾਦੂਈ ਸਿਧਾਂਤਾਂ ਦੀ ਵਰਤੋਂ ਕਰੋ। ਉਹਨਾਂ ਵਾਕਾਂ ਨੂੰ ਪੜ੍ਹੋ ਜਿਨ੍ਹਾਂ ਤੇ ਤੁਸੀਂ ਨਿਸ਼ਾਨ ਲਗਾਏ ਹਨ। ਜੇਕਰ ਤੁਸੀਂ ਇਮਾਨਦਾਰੀ ਨਾਲ ਇਹਨਾਂ ਸਿਧਾਂਤਾਂ ਨੂੰ ਆਪਣੇ ਜੀਵਨ ਉੱਪਰ ਉਤਾਰਦੇ ਹੋ, ਤਾਂ ਤੁਸੀਂ ਵੇਖੋਗੇ ਕਿ ਇਹਨਾਂ ਸਿਧਾਂਤਾਂ ਨੇ ਤੁਹਾਡੀ ਕਿਸਮਤ ਬਦਲ ਦਿੱਤੀ ਹੈ, ਜਾਦੂ ਕਰ ਦਿੱਤਾ ਹੈ। ਆਪਣੀ ਪਤਨੀ, ਬੱਚੇ ਜਾਂ ਕਿਸੇ ਵਪਾਰਕ ਸਹਿਯੋਗੀ ਦੇ ਸਾਹਮਣੇ ਇਹ ਪ੍ਰਸਤਾਵ ਰੱਖੋ ਕਿ ਉਹ ਜਦੋਂ ਵੀ ਤੁਹਾਨੂੰ ਕਿਸੇ ਨਿਸ਼ਚਿਤ ਸਿਧਾਂਤ ਦੀ ਉਲੰਘਣਾ ਕਰਦਿਆਂ ਦੇਖੇਗਾ ਤਾਂ ਤੁਹਾਨੂੰ ਦੱਸੇਗਾ, ਤਾਂ ਤੁਸੀਂ ਉਸ ਨੂੰ 1 ਰੁਪਈਆ ਦਿਓਗੇ। ਇਸ ਖੇਲ ਨਾਲ ਤੁਸੀਂ ਨਿਯਮਾਂ ਨੂੰ ਜਲਦੀ ਅਤੇ ਸਥਾਈ ਤੌਰ ਤੇ ਸਿੱਖ ਸਕੋਗੇ। ਵਾਲ ਸਟਰੀਟ ਵਿੱਚ ਸਥਿਤ ਇੱਕ ਮਹੱਤਵਪੂਰਨ ਬੈਂਕ ਦੇ ਪ੍ਰੈਜ਼ੀਡੈਂਟ ਨੇ ਸਾਡੀ ਕਲਾਸ ਵਿੱਚ ਇਹ ਦੱਸਿਆ ਕਿ ਉਹ ਆਤਮ ਸੁਧਾਰ ਦੇ ਇੱਕ ਅਚੂਕ ਸਿਸਟਮ ਨੂੰ ਵਰਤੋਂ ਵਿੱਚ ਲਿਆਉਂਦੇ ਹਨ। ਇਹ ਬਹੁਤੇ ਸਿੱਖਿਅਤ ਵਿਅਕਤੀ ਨਹੀਂ ਸਨ, ਪਰ ਉਹ ਅਮਰੀਕਾ ਦੇ ਸਭ ਤੋਂ ਵੱਧ ਮਹੱਤਵਪੂਰਨ ਫਾਈਨੈਂਸਰਜ਼ ਵਿੱਚੋਂ ਇੱਕ ਸਨ। ਉਹਨਾਂ ਨੇ ਇਹ ਸਵੀਕਾਰ ਕੀਤਾ ਕਿ ਉਹਨਾਂ ਦੀ ਸਫਲਤਾ ਦਾ ਭੇਤ ਇਸ ਅਚੂਕ ਸਿਸਟਮ ਤੇ ਲਗਾਤਾਰ ਅਮਲ ਕਰਨਾ ਸੀ। ਉਹਨਾਂ ਦਾ ਅਚੂਕ ਸਿਸਟਮ ਇਹ ਹੈ। ਮੈਂ ਆਪਣੀ ਯਾਦ ਸ਼ਕਤੀ ਦੇ ਆਧਾਰ ਤੇ ਉਹਨਾਂ ਦੇ ਸਿਸਟਮ ਨੂੰ ਹੀ ਉਹਨਾਂ ਦੇ ਹੀ ਸ਼ਬਦਾਂ ਵਿੱਚ ਬਿਆਨ ਕਰਨਾ ਚਾਹਾਂਗਾ। ਵਰ੍ਹਿਆਂ ਤੋਂ ਮੈਂ ਇੱਕ ਅਪੁਆਇੰਟਮੈਂਟ ਬੁੱਕ ਵਰਤ ਰਿਹਾ ਹਾਂ, ਜੋ ਮੈਨੂੰ ਦੱਸਦੀ ਹੈ ਕਿ ਕਿਹੜੇ ਦਿਨ ਮੇਰਾ ਕੀ ਕੀ ਅਪੁਆਇੰਟਮੈਂਟ ਹੈ। ਮੇਰਾ ਪਰਿਵਾਰ ਸ਼ਨੀਵਾਰ ਦੀ ਰਾਤ ਨੂੰ ਮੇਰੇ ਲਈ ਕਦੇ ਕੋਈ ਯੋਜਨਾ ਨਹੀਂ ਬਣਾਉਂਦਾ। ਮੇਰੇ ਪਰਿਵਾਰ ਦੇ ਲੋਕ ਜਾਣਦੇ ਹਨ ਕਿ ਹਰ ਸ਼ਨੀਵਾਰ ਦੀ ਰਾਤ ਨੂੰ ਮੈਂ ਆਤਮ ਵਿਸ਼ਲੇਸ਼ਣ ਕਰਦਾ ਹਾਂ, ਆਤਮ ਚਿੰਤਨ ਕਰਦਾ ਹਾਂ। ਡਿਨਰ ਤੋਂ ਬਾਅਦ ਮੈਂ ਇਕੱਲਾ ਬੈਠ ਕੇ ਆਪਣੀ ਅਪੁਆਇੰਟਮੈਂਟ ਬੁੱਕ ਕੱਢਦਾ ਹਾਂ ਅਤੇ ਹਫ਼ਤੇ ਭਰ ਦੇ ਇੰਟਰਵਿਊ, ਚਰਚਾਵਾਂ ਅਤੇ ਮੀਟਿੰਗਾਂ ਨੂੰ ਯਾਦ ਕਰਦਾ ਹਾਂ। ਮੈਂ ਆਪਣੇ ਆਪ ਨੂੰ ਪੁੱਛਦਾ ਹਾਂ, ਮੈਂ ਇਸ ਹਫ਼ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਹਨ, ਮੈਂ ਕਿਹੜੇ ਸਹੀ ਕੰਮ ਕੀਤੇ ਅਤੇ ਮੈਂ ਕਿਸ ਤਰ੍ਹਾਂ ਆਪਣੇ ਪ੍ਰਦਰਸ਼ਨ ਨੂੰ ਹੋਰ ਜ਼ਿਆਦਾ ਸੁਧਾਰ ਸਕਦਾ ਸੀ। ਮੈਂ ਇਸ ਅਨੁਭਵ ਤੋਂ ਕੀ ਸਬਕ ਸਿੱਖ ਸਕਦਾ ਹਾਂ? ਅਕਸਰ ਹੁੰਦਾ ਇਹ ਸੀ ਕਿ ਇਸ ਸਪਤਾਹਿਕ ਆਤਮ ਚਿੰਤਨ ਨਾਲ ਮੈਨੂੰ ਆਪਣੀਆਂ ਗਲਤੀਆਂ ਤੇ ਬਹੁਤ ਦੁੱਖ ਹੁੰਦਾ ਸੀ। ਮੈਨੂੰ ਹੈਰਾਨੀ ਹੁੰਦੀ ਸੀ ਕਿ ਮੈਂ ਕਿਹੜੀਆਂ ਵੱਡੀਆਂ ਗਲਤੀਆਂ ਕੀਤੀਆਂ ਹਨ। ਸਮੇਂ ਦੇ ਨਾਲ-ਨਾਲ ਮੇਰੀਆਂ ਗਲਤੀਆਂ ਘੱਟ ਹੁੰਦੀਆਂ ਗਈਆਂ ਅਤੇ ਹੁਣ ਤਾਂ ਮੈਂ ਕਦੇ-ਕਦਾਈ ਆਤਮ ਚਿੰਤਨ ਤੋਂ ਬਾਅਦ ਆਪਣੀ ਪਿੱਠ ਵੀ ਥਾਪੜ ਲੈਂਦਾ ਹਾਂ। ਇਸ ਆਤਮ ਚਿੰਤਨ ਅਤੇ ਆਤਮ ਵਿਸ਼ਲੇਸ਼ਣ ਦੇ ਸਿਸਟਮ ਨੇ ਮੈਨੂੰ ਜਿੰਨੀ ਸਫਲਤਾ ਦਵਾਈ ਹੈ, ਉਨੀ ਕਿਸੇ ਹੋਰ ਚੀਜ਼ ਨੇ ਨਹੀਂ ਦਵਾਈ। ਇਸ ਨਾਲ ਨਿਰਣਾ ਲੈਣ ਦੀ ਮੇਰੀ ਯੋਗਤਾ ਵਿੱਚ ਕਾਫੀ ਸੁਧਾਰ ਹੋਇਆ ਹੈ ਅਤੇ ਇਸ ਨੇ ਲੋਕਾਂ ਨਾਲ ਮੇਰਾ ਵਿਹਾਰ ਸੁਧਾਰਨ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ। ਇਸ ਸਿਸਟਮ ਦੀ ਮੈਂ ਜਿੰਨੀ ਤਾਰੀਫ ਕਰਾਂ, ਓਨੀ ਘੱਟ ਹੈ।
ਤਾਂ ਤੁਸੀਂ ਵੀ ਇਸ ਪੁਸਤਕ ਵਿੱਚ ਦਿੱਤੇ ਗਏ ਸੁਧਾਰਾਂ ਬਾਰੇ ਇਸੇ ਤਰ੍ਹਾਂ ਦੇ ਸਿਸਟਮ ਦਾ ਪਾਲਣ ਕਿਉਂ ਨਹੀਂ ਕਰਦੇ? ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਤੁਹਾਨੂੰ ਦੋ ਫਾਇਦੇ ਹੋਣਗੇ। ਪਹਿਲਾ ਤਾਂ ਇਹ ਕਿ ਤੁਸੀਂ ਆਪਣੇ ਆਪ ਨੂੰ ਇੱਕ ਅਜਿਹੀ ਵਿੱਦਿਅਕ ਪ੍ਰਕਿਰਿਆ ਵਿੱਚ ਪਾਓਗੇ ਜੋ ਦਿਲਚਸਪ ਵੀ ਹੈ ਅਤੇ ਅਨਮੋਲ ਵੀ। ਦੂਜਾ, ਲੋਕਾਂ ਨਾਲ ਮਿਲਣ ਗਿਲਣ ਅਤੇ ਉਹਨਾਂ ਨਾਲ ਵਿਹਾਰ ਕਰਨ ਦੀ ਤੁਹਾਡੀ ਕਲਾ ਬਹੁਤ ਤੇਜ਼ੀ ਨਾਲ ਵਿਕਸਿਤ ਹੋਵੇਗੀ। ਇਸ ਪੁਸਤਕ ਦੇ ਅੰਤ ਵਿੱਚ ਤੁਹਾਨੂੰ ਖਾਲੀ ਪੰਨੇ ਮਿਲਣਗੇ, ਜਿਨ੍ਹਾਂ ਤੇ ਤੁਹਾਨੂੰ ਇਸ ਦੇ ਸਿਧਾਂਤਾਂ ਤੇ ਅਮਲ ਕਰਨ ਬਾਰੇ, ਉਹਨਾਂ ਤੋਂ ਹਾਸਲ ਸਫਲਤਾਵਾਂ ਬਾਰੇ ਲਿਖਣਾ ਹੈ। ਸਪਸ਼ਟ ਅਤੇ ਵਿਸਥਾਰ ਸਹਿਤ ਲਿਖੋ। ਨਾਂ, ਤਰੀਕ ਅਤੇ ਨਤੀਜੇ ਦਾ ਜ਼ਿਕਰ ਕਰੋ। ਇਸ ਤਰ੍ਹਾਂ ਦਾ ਰਿਕਾਰਡ ਰੱਖਣ ਨਾਲ ਤੁਹਾਨੂੰ ਜ਼ਿਆਦਾ ਕੋਸ਼ਿਸ਼ ਕਰਨ ਦੀ ਪ੍ਰੇਰਣਾ ਮਿਲੇਗੀ। ਕੁਝ ਸਾਲ ਬਾਅਦ ਜਦੋਂ ਤੁਸੀਂ ਕਿਸੇ ਸ਼ਾਮ ਨੂੰ ਇਹ ਰਿਕਾਰਡ ਦੇਖੋਗੇ ਤਾਂ ਤੁਸੀਂ ਕਿੰਨਾ ਹੈਰਾਨੀਜਨਕ ਅਨੁਭਵ ਕਰੋਗੇ। ਇਸ ਪੁਸਤਕ ਤੋਂ ਵੱਧ ਤੋਂ ਵੱਧ ਲਾਭ ਉਠਾਉਣ ਲਈ ਤੁਹਾਨੂੰ ਮਨੁੱਖੀ ਸੰਬੰਧਾਂ ਦੇ ਸਿਧਾਂਤਾਂ ਨੂੰ ਸਿੱਖਣ ਦੀ ਮਜ਼ਬੂਤ ਅਤੇ ਡੂੰਘੀ ਇੱਛਾ ਵਿਕਸਿਤ ਕਰਨੀ ਪਵੇਗੀ। ਅਗਲੇ ਅਧਿਆਇ ਨੂੰ ਪੜ੍ਹਨ ਤੋਂ ਪਹਿਲਾਂ ਹਰ ਅਧਿਆਇ ਨੂੰ ਦੁਬਾਰਾ ਪੜ੍ਹਨਾ ਪਵੇਗਾ। ਪੜ੍ਹਦੇ ਸਮੇਂ ਅਕਸਰ ਥੋੜ੍ਹਾ ਜਿਹਾ ਰੁਕ ਕੇ ਆਪਣੇ ਆਪ ਨੂੰ ਇਹ ਪੁੱਛਣਾ ਪਵੇਗਾ ਕਿ ਤੁਸੀਂ ਹਰ ਸੁਝਾਅ ਨੂੰ ਆਪਣੇ ਜੀਵਨ ਵਿੱਚ ਕਿਵੇਂ ਉਤਾਰ ਸਕਦੇ ਹੋ। ਹਰ ਮਹੱਤਵਪੂਰਨ ਵਿਚਾਰ ਨੂੰ ਅੰਡਰਲਾਈਨ ਕਰਨਾ ਹੋਵੇਗਾ। ਹਰ ਮਹੀਨੇ ਇਸ ਪੁਸਤਕ ਨੂੰ ਦੁਬਾਰਾ ਪੜ੍ਹਨਾ ਹੋਵੇਗਾ। ਹਰ ਮੌਕੇ ਤੇ ਇਹਨਾਂ ਸਿਧਾਂਤਾਂ ਤੇ ਅਮਲ ਕਰਨਾ ਪਵੇਗਾ। ਇਸ ਪੁਸਤਕ ਦੀ ਵਰਤੋਂ ਤੁਸੀਂ ਵਰਕਿੰਗ ਹੈਂਡਬੁੱਕ ਵਾਂਗ ਕਰੋ, ਜਿਸ ਵਿੱਚ ਤੁਹਾਡੀਆਂ ਰੋਜ਼ਾਨਾ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦਾ ਵਿਹਾਰਿਕ ਤਰੀਕਾ ਸਿਖਾਇਆ ਗਿਆ ਹੈ। ਆਪਣੇ ਦੋਸਤ ਨਾਲ ਵਾਅਦਾ ਕਰੋ ਕਿ ਜੇਕਰ ਉਹ ਤੁਹਾਨੂੰ ਕਿਸੇ ਵੀ ਸਿਧਾਂਤ ਦੀ ਉਲੰਘਣਾ ਕਰਦੇ ਹੋਏ ਫੜ ਲਵੇ ਤਾਂ ਤੁਸੀਂ ਉਸ ਨੂੰ 5 ਰੁਪਏ ਦਿਓਗੇ ਅਤੇ ਇਸ ਤਰ੍ਹਾਂ ਖੇਲ-ਖੇਲ ਵਿੱਚ ਆਤਮ ਸੁਧਾਰ ਦੇ ਰਸਤੇ ਤੇ ਚੱਲੋਗੇ। ਤੁਹਾਨੂੰ ਹਰ ਹਫ਼ਤੇ ਆਪਣੀ ਪ੍ਰਗਤੀ ਦਾ ਮੁਲਾਂਕਣ ਕਰਨਾ ਹੋਵੇਗਾ। ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਕਿਹੜੀਆਂ ਗਲਤੀਆਂ ਕੀਤੀਆਂ ਹਨ, ਤੁਹਾਡੇ ਵਿੱਚ ਕੀ ਸੁਧਾਰ ਹੋਇਆ ਹੈ ਅਤੇ ਭਵਿੱਖ ਲਈ ਤੁਸੀਂ ਕੀ ਸਬਕ ਸਿੱਖੇ ਹਨ। ਇਸ ਪੁਸਤਕ ਦੇ ਪਿੱਛੇ ਆਪਣੇ ਨੋਟ ਲਿਖੋ, ਜਿਨ੍ਹਾਂ ਵਿੱਚ ਇਹ ਦਰਜ ਹੋਵੇ ਕਿ ਤੁਸੀਂ ਇਹਨਾਂ ਸਿਧਾਂਤਾਂ ਨੂੰ ਕਦੋਂ ਅਤੇ ਕਿਵੇਂ ਲਾਗੂ ਕੀਤਾ ਹੈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।